ਮਾਸੀ, ਤੈਨੂੰ ਇੰਨੀ ਗੱਲ ਦਾ ਪਤਾ ਉਹਨੇ ਥਾਣੇ ਰਿਪੋਰਟ ਦਿੱਤੀ ਆ? ਤੂੰ ਕੀ ਚਾਹੁੰਦੀ ਆ ਕਿ ਉਹਨੂੰ ਮੈਂ ਕੁੱਟਾਂ ਮਾਰਾਂ? ਆ ਬੁੱਢੇ ਬਾਰੇ ਮੇਰੇ ਮਾਂ ਪਿਓ ਦੇ ਹੱਡ ਸਕਾਵੇ ਹੋ। ਆ ਜਿਹੜੀ ਮੇਰੀ ਭੈਣ ਬੈਠੀ ਆ, ਇਹਨੂੰ ਕਟਾਵੇ ਉਹ ਥਾਣੇ ਜਾ ਕੇ। ਕੀ ਚਾਹੁੰਦੀ ਤੂੰ?
ਵਾਹ ਵੇ ਮੇਰੇ ਵੱਡੇ ਪੜ੍ਹੇ ਲਿਖਿਆ ਪੁੱਤਾ, ਕਿਹੜੀ ਥਾਣੇ 'ਚ ਰਿਪੋਰਟ ਲਿਖਾਈ ਉਹਨੇ? ਦੱਸੀ ਜਰਾ ਕਿ ਮੈਨੂੰ। ਆਇਆ ਕੋਈ ਘਰ? ਕੋਈ ਪੁਲਿਸ ਵਾਲਾ ਆਇਆ ਘਰ ਇਨਕੁਆਇਰੀ ਕਰਨ ਲਈ ਜਾਂ ਮੌਕਾ ਵੇਖਣ ਲਈ ਜਾਂ ਤੁਹਾਨੂੰ ਕੋਈ ਡਰਾਵਾ ਦੇਣ ਲਈ?
ਨਹੀਂ ਆ, ਘਰ ਤੇ ਨਹੀਂ ਕੋਈ ਆਇਆ।
ਜਾਂ ਜਾ ਕੇ ਰਿਪੋਰਟ ਲਿਖਾ ਗਿਆ ਥਾਣੇ ਵੀ ਸਾਡੇ ਘਰ ਦੇ ਲਾਗੇ ਚੋਰ ਘੁੰਮਣ ਦੇ ਸੀ, ਆਉਣਗੇ ਕਿ ਨਹੀਂ ਮੌਕਾ ਵੇਖਣ?
ਸੇਵਕ, ਮਾਸੀ ਦੀ ਗੱਲ ਨੂੰ ਗੌਰ ਕਰ। ਇਹਨੇ ਨਾ ਕਿਸੇ ਦੇ ਕਹਿਣ ਤੇ ਨਾ ਡਰਾਵਾ ਦਿੱਤਾ ਹੀ, ਕੰਜਰ ਵਿਚੋਲਿਆਂ ਦੇ ਕਹਿਣ ਤੇ ਦਿੱਤਾ ਹੋਣਾ ਈ ਕਿ ਤੂੰ ਪੁਲਿਸ ਦੀ ਧਮਕੀ ਲਾ ਦੇ, ਚੁੱਪ ਕਿੱਤੇ ਬਹਿ ਜਾਣਗੇ। ਅਸੀਂ ਕਦੀ ਥਾਣੇ 'ਚ ਤੁ ਤੁਰੇ ਫਿਰੇ ਨਹੀਂ, ਨਾ ਸਾਨੂੰ ਕੋਈ ਏਬੀਸੀ ਦਾ ਪਤਾ ਕਿਸੇ ਗੱਲ ਦਾ। ਤੇ ਬਸ ਫਿਰ ਮੰਮੀ, ਇਹ ਗੇਮ ਇਹਨੇ ਚਲਾਈ ਜੇ।
ਓ ਯਾਰ, ਮੇਰਾ ਦਿਮਾਗ ਕੰਮ ਹੀ ਨਹੀਂ ਕੀਤਾ ਇਸ ਚੀਜ਼ ਨੂੰ।
ਬਸ ਤੁਹਾਡੀਆਂ ਜ਼ੁਬਾਨਾਂ ਹੀ ਚੱਲਦੀਆਂ ਦੋਵਾਂ ਭਰਾ ਭੈਣ ਭਰਾਵਾਂ ਦੀਆਂ।
ਮਾਸੀ, ਜ਼ਬਾਨ ਦੀ ਗੱਲ ਨਹੀਂ ਹੈ, ਜਿੱਦਾਂ ਦੇ ਹਾਲਾਤ ਹੀ ਨਾ ਕੁਛ ਸੁੱਝਦਾ ਨਹੀਂ। ਮੇਰੇ ਦਿਮਾਗ 'ਚ ਪਹਿਲਾਂ ਹੀ ਇਹ ਚੀਜ਼ ਆ ਜਾਂਦੀ ਨਾ, ਇਹਨੂੰ ਮੈਂ ਤੀਰ ਵਾਂਗੂ ਸਿੱਧਾ ਕਰ ਦਿੰਦਾ ਇਹਨੂੰ। ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਦਿਮਾਗ 'ਚ ਨਹੀਂ।
ਮਾਸੀ, ਤੂੰ ਸਾਨੂੰ ਬੋਲੀ ਜਾਣ ਨਹੀਂ ਦੱਸ, ਐਦਾਂ ਥੋੜੀ ਹੁੰਦਾ ਵੈ।
ਤੂੰ ਵੀ ਬੜੀ ਚਤਰੋ ਬਣੀ ਫਿਰਦੀ ਓਦਾਂ, ਗੱਲਾਂ ਹੀ ਆਉਂਦੀਆਂ ਤੈਨੂੰ ਵੀ।
ਨਾ ਹੁਣ ਤੂੰ ਕੁਛ ਕਰ।
ਜੇ ਕਦੇ ਚੱਜ ਦੀ ਹੁੰਦੀ ਨਾ, ਤੂੰ ਵੀ ਸਹੁਰੇ ਵੱਸ ਕੇ ਹੀ ਆਉਂਦੀ।
ਮੰਮੀ ਵੇਖ ਲਓ, ਮਾਸੀ ਮੈਨੂੰ ਮੈਨੇ ਦੇਈ ਜਾਂਦੀ ਐ।
ਨਾ ਤੂੰ ਹੁਣ ਕੁਛ ਕਰਕੇ ਵਿਖਾ ਦੇ, ਜੇ ਅਸੀਂ ਡਰ ਗਏ।
ਨੀ ਭੈਣ, ਅੱਖਾਂ ਦਿਮਾਗ ਸਾਰਾ ਕੁਝ ਖੁੱਲਾ ਰੱਖਿਆ ਕਰੋ।
ਤੂੰ ਕਰ ਨਾ ਹੁਣ ਸੂਤਰ, ਵੇਖ ਨਾਲੇ ਕਿੱਦਾਂ ਦੀ ਜ਼ਬਾਨ ਚੱਲਦੀ ਏ।
ਫੜ ਲਾ ਉਹਨੂੰ ਜਾ ਕੇ ਇੱਕ ਵਾਰੀ, ਪੁੱਛ ਉਹਨੂੰ ਕੀ ਚਾਹੁੰਦੀ ਆ, ਬਾਲਾ ਉਹਨੂੰ ਇੱਕ ਵਾਰੀ।
ਲੈ ਮਾਸੀ, ਤੁਸੀਂ ਸਾਨੂੰ ਕਹੀ ਜਾਂਦੇ ਹੋ, ਫੜ ਲਾ, ਕਰ ਲਾ, ਐ ਕਰ ਲਾ, ਤੇ ਆਪ ਸਾਨੂੰ ਕੀ ਗੱਲਾਂ ਕਰਨ ਨੂੰ ਆਏ ਹੋ?
ਮਾਸੀ, ਆਪ ਸਮਝਾ ਉਹਨੂੰ ਜਾ ਕੇ, ਚੱਲ ਮੇਰੇ ਨਾਲ।
ਪੋਤੇ, ਤੁਹਾਡੇ ਘਰ ਦਾ ਮਸਲਾ ਮੈਂ ਵਿੱਚ ਬੋਲ ਕੇ ਬੁਰੀ ਬਣੂੰਗੀ, ਮੈਂ ਤੁਹਾਨੂੰ ਸਲਾਹ ਦੇ ਸਕਦੀ ਆ।
ਹਾਂ, ਸਲਾਹਾਂ ਤੂੰ ਦੇਣੀਆਂ ਤੇ ਕਰ ਤੂੰ ਕੋਈ ਨਹੀਂ ਸਕਦੀ।
ਜੇ
ਨਾ ਤੇ ਤੈਨੂੰ ਗੱਲ ਹੀ ਬੁਲਾਇਆ ਇੱਥੇ ਸਲਾਮਾਂ ਦੇਣ ਨੂੰ?
ਸਲਾਹ ਹੀ ਦੇ ਸਕਦੀ ਭੈਣੇ, ਜੇ ਮੈਂ ਗਾਂਹ ਕੇ ਕਰੂੰਗੀ ਤੇ ਰਿਸ਼ਤੇਦਾਰੀ 'ਚ ਮੈਂ ਵੀ ਬੁਰੀ ਬਣਦੀ ਆ।
ਅੱਛਾ, ਤੈਨੂੰ ਸਾਡੀ ਨੀ ਕੋਈ।
ਤੁਹਾਡੇ ਘਰ ਦਾ ਮਸਲਾ ਵਾ, ਗੱਡੀ ਤੇ ਵੀ ਤੇ ਤੁਸੀਂ ਬਹਿਣਾ ਵਾ, ਗੱਡੀ ਗੱਡੀ ਲਾਈ।
ਹਾਂਜੀ ਮਾਮੀ।
ਕੀ ਹੋ ਗਿਆ? ਤੂੰ ਬਾਹਰ ਕਿਉਂ ਆ ਗਿਆ?
ਮਾਮੀ, ਉਹ ਉਹਨਾਂ ਨੇ ਮੈਨੂੰ ਬਾਹਰ ਹੀ ਕੱਢਤਾ ਕਮਰੇ ਚੋਂ।
ਕਿਉਂ ਕੱਢਤਾ?
ਕਹਿੰਦੇ ਮਾਮੀ ਦਾ ਚਮਚਾ ਹੈਗਾ, ਤੂੰ ਨਹੀਂ ਆਉਣਾ ਕਮਰੇ 'ਚ, ਸਾਡੀਆਂ ਰਿਪੋਰਟਾਂ ਦੱਸ ਦੂੰਗਾ।
ਹਾਂ, ਹੁਣ ਤੇ ਇਹ ਵੀ ਪਲਾਨ ਫੇਲ ਹੋ ਗਿਆ। ਉਹਨਾਂ ਨੂੰ ਤੇਰੇ ਤੇ ਵੀ ਸ਼ੱਕ ਹੋਣ ਡਿਆ ਪਿਆ ਕਿ ਇਹ ਇਹਦੇ ਨਾਲ ਰਹਿੰਦਾ ਵਾ।
ਹੂੰ।
ਹੁਣ ਕੀ ਕੀਤਾ ਜਾਵੇ?
ਮਾਮੀ, ਇੱਕ ਆਈਡੀਆ ਹੈਗਾ ਮੇਰੇ ਕੋਲ।
ਕੀ?
ਜਦੋਂ ਤੁਹਾਨੂੰ ਤੁਹਾਡੇ ਲਾਗੇ ਆਉਣਗੇ, ਤੁਹਾਨੂੰ ਜਦੋਂ ਮਾਰਨਗੇ, ਹੂੰ, ਜਿਸ ਤਰ੍ਹਾਂ ਤੁਸੀਂ ਅੱਜ ਉਹਨਾਂ ਨੂੰ ਅੱਜ ਤੁਸੀਂ ਨਾ ਉਹਨਾਂ ਨੂੰ ਕੁਛ ਨਾ ਕਹਿਓ, ਉਦੋਂ ਹੀ ਮੈਂ ਵੀਡੀਓ ਬਣਾ ਲਾਂਗਾ।
ਹਾਂ,
ਜੋ ਤੁਹਾਡੇ ਲਾਗੇ ਆਉਣਗੇ, ਤੁਹਾਨੂੰ ਕੁਛ ਕਹਿਣਗੇ।
ਇਹੋ ਤੇ ਮੈਂ ਡੀਕਣੀ ਆ ਨਾ, ਕਦੋਂ ਮੈਨੂੰ ਕੁਛ ਕਹਿਣਗੇ ਤੇ ਕਦੋਂ ਗੱਲ ਹੋਊਗੀ। ਤਾਂ ਤੇ ਮੈਂ ਤੈਨੂੰ ਕਿਹਾ ਤੂੰ ਲਾਗੇ ਲਾਗੇ ਰਹਿ ਇਹਨਾਂ ਦੇ, ਮੈਨੂੰ ਥੋੜੀ ਪਤਾ ਸੀ ਕਿ ਇਹਨਾਂ ਨੇ ਗੱਲ ਵਧਾ ਦੇਣੀ।
ਮੈਨੂੰ ਆਉਣ ਨਹੀਂ ਨਾ ਦਿੰਦੇ ਪਏ, ਕੁੰਡੀ ਲਾ ਲਈ ਅੰਦਰੋਂ ਉਹਨਾਂ ਨੇ।
ਚੱਲ ਕੋਈ ਨਾ, ਤੂੰ ਰਹਿਣ ਦੇ, ਮੈਂ ਹੋਰ ਕੋਈ ਵੇਖਦੀ ਆ। ਫੜ ਇਹਨੂੰ, ਆਪਣਾ ਫੋਨ ਆਪਣੇ ਕੋਲ ਹੀ ਰੱਖੀ।
ਹੂੰ, ਠੀਕ। ਠੀਕ ਹੈ।
ਮਾਸੀ ਨੂੰ ਗੱਡੀ ਦੇ ਮਿਹਣੇ ਤੇ ਦਈ ਜਾਨੀ ਆ, ਸਾਡੇ ਘਰੇ ਗੱਡੀ ਵੇਖਣ ਆਉਣ ਕੌਣ ਡਿਆ ਬਾਰ-ਬਾਰ? ਤੂੰ ਵੀ ਵੇਖਣ ਆਉਣ ਡਈ ਆ ਵੀ ਆਓ ਗੱਡੀ ਵੇਖਣ ਜਾਵਾਂ, ਕਿੱਥੇ ਆ ਗੱਡੀ, ਗੱਡੀ ਕਿੱਥੇ ਆ? ਸਾਨੂੰ ਤੂੰ ਮਿਹਣੇ ਦੇਈ ਜਾਨੀ ਵੀ ਤੁਸੀਂ ਗੱਡੀ ਮੰਗਦੇ, ਤੁਸੀਂ ਇਹ ਕਰਦੇ।
ਮਾਸੀ ਨਾ ਬਸ ਭਿਉਂ ਭਿਉਂ ਕੇ ਨਾ ਛਿੱਤਰ ਮਾਰਨ ਦੀ ਸਾਡੇ ਨਾਲ ਹੋ ਕੇ ਨਾ ਗੱਲ ਨਹੀਂ ਕਰਦੀ ਗੀ।
ਪੁੱਤ ਤੁਸੀਂ ਮੰਗੀ ਸੀ ਤੇ ਤਾਂ ਹੀ ਵੇਖਣ ਆਉਣੀ ਆ ਵੀ ਮਿਲੀ ਕਿ ਨਹੀਂ ਅਜੇ। ਨਾਲੇ ਮੈਂ ਤੇ ਆਈ ਹਾਂ ਅੱਜ ਗੱਡੀ ਤੇ ਘੁੰਮਣ। ਮੈਂ ਹਾਂ ਸੇਵਕ ਨੂੰ ਕਹਿੰਨੀ ਛੁੱਟੀਆਂ ਪਈਆਂ, ਚੱਲ ਮੈਨੂੰ ਗੱਡੀ ਤੇ ਕਿਤੇ ਮਕਲੋੜਗੰਜ ਕਿਤੇ ਘੁਮਾ ਲਿਆ।
ਤੈਨੂੰ ਘੁੰਮਣ ਦੀ ਲੱਗੀ ਐ, ਸਾਨੂੰ ਰੋਟੀ ਨਸੀਬ ਨਹੀਂ ਹੋਣ ਡਈ ਤੇ ਤੈਨੂੰ ਘੁੰਮਣ ਦੀ ਲੱਗੀ ਐ।
ਮਾਤਾ, ਮਾਸੀ ਵੀ ਨਾ ਗੱਡੀ ਦੇ ਲਾਲਚ ਨੂੰ ਆਉਂਦੀ ਇੱਥੇ ਵੀ ਇਹਨਾਂ ਦੀ ਗੱਡੀ 'ਚ ਘੁੰਮ ਕੇ ਆਵਾਂਗੇ।
ਹਾਂ ਤਾਂ ਠੀਕ ਹੈ ਨਾ, ਮਾਸੀ ਹੁਣ ਅੱਗੇ ਹੋ ਕੇ ਗੱਲ ਵੀ ਕਰੇਗੀ।
ਹਾਂ ਕਰੇ, ਜੇ ਗੱਡੀ ਦੇ ਸਾਡੇ ਹੁੰਦੀ ਆ, ਸਾਡੇ ਤੇ ਚੜ ਕੇ ਆਉਣੀ ਤੇ ਚੁੱਪ ਕਰਕੇ ਗੱਲ ਕਰੇ। ਚਲ ਆ ਨਾਲ ਕਰਦੇ ਗੱਲ ਅਸੀਂ ਇਕੱਠੇ।
ਚਲੋ ਮੈਂ ਤੁਹਾਡੇ ਨਾਲ ਖਲੋ ਸਕਦੀ ਆ, ਪਰ ਗੱਲ ਤੇ ਤੁਹਾਨੂੰ ਹੀ ਕਰਨੀ ਪੈਣੀ ਆ।
ਬਸ
ਲੈ
ਗੱਡੀ ਰਹਿਣੀ ਤੇ ਤੁਹਾਡੇ ਘਰ ਹੀ ਆ, ਮੈਂ ਆਪਣੇ ਘਰ ਥੋੜੀ ਲੈ ਜਾਣੀ ਆ।
ਉਹ ਤੇ ਗੱਲ ਆ, ਸਲਾਹਾਂ ਸਾਨੂੰ ਦੇਈ ਜਾਣੀਆਂ, ਗਾਂਹ ਅੱਗੇ ਹੋ ਕੇ ਗੱਲ ਨਹੀਂ ਕਰਨੀ। ਅਸਕਰ ਨੂੰ ਤੇਰੀ ਵੀ ਤਾਂ ਲੱਗਦੀ ਆ ਕੁਝ, ਜੇ ਤੂੰ ਮੇਰੀ ਬਣਾਉਂਦੀ ਆ ਨਾ ਵੀ ਤੇਰੀ ਕੋਈ ਲੱਗਣ ਦੀ ਆ, ਤੇਰੀ ਵੀ ਲੱਗਦੀ ਆ ਕੁਝ, ਤੂੰ ਵੀ ਗੱਲ ਕਰ ਸਕਦੀ ਆ।
ਹਾਂ ਚਲੋ,
ਨਾ ਤੂੰ ਮੇਰੇ ਨਿਆਣੇ ਨੂੰ ਚੁੱਕਣਾ ਦੇਣ ਹੀ ਆਈ ਐ ਬਸ।
ਮੈਂ ਜਿੰਨੀ ਕੀ ਗੱਲ ਕਰ ਸਕਦੀ ਨਾ, ਜਦੋਂ ਮੈਂ ਅੱਗੇ ਹੀ ਕਰਕੇ ਗਈ ਆ।
ਹੂੰ ਉਦੋਂ ਕਰਕੇ ਗਈ ਆ ਕਿਉਂ?
ਹੁਣ
ਕਿਉਂਕਿ ਉਦੋਂ ਗੱਲ ਨਹੀਂ ਵਧੀ, ਹੁਣ ਗੱਲ ਵਧ ਗਈ, ਹੁਣ ਤੂੰ ਗੱਲ ਨਹੀਂ ਕਰਨ ਦੀ। ਜੇ ਆ ਦੀਦੀ ਨੂੰ ਗਾਲਾਂ ਕੱਢੀਆਂ, ਦੀਦੀ ਵੀ ਤੇ ਤੇਰੀ ਕੁਝ ਲੱਗਦੀ ਆ, ਤੈਨੂੰ ਗੁੱਸਾ ਨਹੀਂ ਆਇਆ? ਕਰ ਲੈ ਗੱਲ।
ਵੇ ਪੁੱਤ ਵੇਖ, ਮੈਂ ਤੇ ਅੱਗੇ ਗੱਲ ਕਰਕੇ ਗਈ ਆ, ਹੁਣ ਤੁਸੀਂ ਉਹਨੂੰ ਬਹਾ ਕੇ ਪੁੱਛੋ ਵੀ ਉਹ ਚਾਹੁੰਦੀ ਕੀ, ਪਹਿਲੇ ਇਹ ਤਾਂ ਪੁੱਛੋ। ਗੱਲ ਜਦੋਂ ਕਰਨ ਵਾਲੀ ਉਹ ਕਰਾਂਗੇ ਵੀ ਉਹਨੇ ਇੱਥੇ ਰਹਿਣਾ ਵੀ ਹੈ ਕਿ ਨਹੀਂ।
ਉਹੀ ਗੱਲ ਮਾਸੀ ਜੀ, ਤੁਸੀਂ ਪੁੱਛ ਲਓ ਨਾ, ਤੁਹਾਡੇ ਪੁੱਛਣ 'ਚ ਕੀ ਹੁੰਦਾ ਵੈ?
ਮੈਂ
ਨਾਲ ਤੁਸੀਂ ਕਹਿੰਦੇ ਪਏ ਹੋ ਥਾਣਿਓਂ ਕੋਈ ਚੱਲ ਕੇ ਨਹੀਂ ਆਇਆ ਤੇ ਰਿਪੋਰਟ ਕੋਈ ਹੋਈ ਨਹੀਂ, ਤੇ ਤੁਹਾਨੂੰ ਕਾਹਦਾ ਡਰ ਲੱਗਣ ਦਿਆ?
ਸਾਡੇ ਦਿਮਾਗ 'ਚ ਸਾਡੇ ਦਿਮਾਗ
ਨਾਲ ਚੱਲੋ।
ਉਹ ਸਲਾਹਾਂ ਹੀ ਦਿੰਦੀ ਨਾ, ਅੱਗੇ ਨੀ ਲੱਗਦੀ।
'ਚ ਤੇ ਉਦੋਂ ਦੀਆਂ ਗੱਲਾਂ ਹੀ ਨਹੀਂ ਆਈਆਂ, ਸਾਡੇ ਦਿਮਾਗ 'ਚ ਤੇ ਉਦੋਂ ਦੀਆਂ ਗੱਲਾਂ ਹੀ ਨਹੀਂ ਆਈਆਂ ਥਾਣੇ ਵਾਲੀਆਂ। ਇਹ ਤੇ ਆ ਕੇ ਤੁਸੀਂ ਸਾਨੂੰ ਦੱਸਿਆ, ਤੁਸੀਂ ਦੱਸਿਆ ਨਾ। ਚਲੋ ਫਿਰ ਚੱਲਦੇ ਆ, ਉੱਠੋ।
ਮੈਂ ਤਾਂ ਉਹਨੂੰ ਅੱਗੇ ਵੀ ਸਮਝਾ ਕੇ ਗਈ ਹਾਂ ਵੀ ਜੇ ਕਿਤੇ ਹੋਰ ਤੇਰੀ ਗੱਲਬਾਤ, ਜੇ ਤੂੰ ਕਿਤੇ ਜਾਣਾ ਤਾਂ ਦੱਸ ਦੇ। ਉਹ ਕਿਹੜਾ ਕੁਛ ਬੋਲਦੀ ਆ? ਤੂੰ ਪੁੱਛ ਉਹਨੂੰ।
ਅੱਜ ਬੁਲਵਾ ਲਓ ਫਿਰ, ਚਲੋ ਫਿਰ ਅੱਜ।
ਦੀਦੀ ਕਦੀ ਪੁੱਛਿਆ ਹੋਵੇ ਤਾਂ ਬੋਲੇ ਹੋ, ਸਲਾਹਾਂ ਦੇਣੀਆਂ ਆਉਂਦੀਆਂ। ਚਲ ਆ ਉੱਠ, ਆ ਜਾ।
ਉਹ ਬਹਿ ਜਾ ਇੱਥੇ, ਇੰਨਾ ਗਰਮ ਨਾ ਹੋ। ਮੇਰੀ ਸੁਣ ਗੱਲ, ਇਹ ਗੱਲ ਤੁਹਾਨੂੰ ਹੀ ਕਰਨੀ ਪੈਣੀ, ਮੈਂ ਨਹੀਂ ਕਰ ਸਕਦੀ। ਅੱਗੇ ਤਾਂ ਤੁਸੀਂ ਦੱਸਣ ਦੇ ਵੀ ਤੁਹਾਡੇ ਮਾਰ ਮਾਰ ਡਾਂਗਾਂ ਨੇ ਤੁਹਾਡੀਆਂ ਲੱਤਾਂ ਭੰਨਤੀਆਂ ਭੈਣ ਭਰਾਵਾਂ ਦੀਆਂ, ਮਾਂ ਤੇਰੀ ਦੀਆਂ ਦੌੜਾਂ ਲਵਾ ਛੱਡੀਆਂ, ਤੇਰੀਆਂ ਦੌੜਾਂ ਲਵਾ ਛੱਡੀਆਂ, ਹੁਣ ਮੈਂ ਵੀ ਤੜਾਉਣੀਆਂ ਆਪਣੀਆਂ ਲੱਤਾਂ।
ਓਹੋ ਵਾਹ ਮਾਸੀ ਵਾਹ, ਤੂੰ ਇਹ ਵੇਖ ਲੈ ਸਾਡੇ ਵੱਜੀਆਂ, ਆਪ ਤੂੰ ਡਰ ਗਈ। ਸਾਨੂੰ ਪੰਪ ਕੌਣ ਦੇਣ ਡਿਆ? ਤੂੰ ਪੰਪ ਦੇਣ ਡਈ ਆ। ਇਹ ਜੋ ਵੀ ਆ ਤੇਰੇ ਪੰਪ 'ਚ ਆ ਕੇ ਸਾਰਾ ਕੁਝ ਹੋਇਆ ਹੀ ਏ। ਜਿੱਦਾਂ ਦੀ ਤੂੰ ਪੰਪ ਦੇ ਕੇ ਗਈ ਮੈਨੂੰ, ਉਹੋ ਜਿਹਾ ਮੈਂ ਸ਼ਦਾਈ ਜਿਹੜਾ ਤੇਰੇ ਮਗਰ ਲੱਗ ਗਿਆ।
ਵੇ ਮੈਂ ਤੈਨੂੰ ਪੰਪ ਨਹੀਂ ਦਿੰਦੀ, ਮੈਂ ਸਿਰਫ ਤੁਹਾਨੂੰ ਸਲਾਹ ਹੀ ਦੇ ਸਕਦੀ ਆ। ਮੈਂ ਤੁਹਾਡੀ ਮਾਸੜ ਕੋਲੋਂ ਆਪਣੀਆਂ ਲੱਤਾਂ ਤੜਾਉਣੀਆਂ, ਉਹਨੇ ਕਹਿਣਾ ਤੂੰ ਕੀ ਕੀ ਜਾਨੀ ਹਾਂ ਵਿੱਚ।
ਆਹ ਕੀ ਬਾਤ ਹੈ।
ਤੁਹਾਡੀ ਮਰਜ਼ੀ ਕਰਨੀ ਗੱਲ ਕਰੋ, ਨਹੀਂ ਕਰਨੀ ਤੇ ਨਾ ਸਹੀ।
ਲੈ ਮਾਸੀ, ਰੁਕੋ ਮਾਸੀ ਜੀ, ਏਦਾਂ ਕਿੱਦਾਂ ਤੁਸੀਂ ਚਲ ਜਾਓਗੇ? ਸਾਰੀ ਗੱਲ ਤੁਸੀਂ ਸਮਝਾਤੀ ਹੈ, ਥਾਣੇ ਵੱਲੋਂ ਵੀ ਸਮਝਾਤਾ ਹੈ ਕਿ ਥਾਣੇ ਵੱਲ ਕੋਈ ਗੱਲ ਹੀ ਨਹੀਂ ਗੀ, ਉਹ ਤੁਹਾਨੂੰ ਫੋਕੀਆਂ ਧਮਕੀਆਂ ਦਿੰਦੀ ਪਈ, ਤੇ ਤੁਹਾਨੂੰ ਕਾਹਦਾ ਡਰ ਆਉਣ ਡਿਆ ਵਾ? ਰਹੀ ਗੱਲ ਮਾਰਨ ਕੁੱਟਣ ਦੀ, ਅਸੀਂ ਮਾਰ ਕੁੱਟ ਕਰਕੇ ਕੀ ਕਰਨਾ ਹੈ? ਗੱਲ ਹੀ ਕਰਾਂਗੇ, ਹੁਣ ਖੁੱਲ ਕੇ ਗੱਲ ਕਰਾਂਗੇ। ਤੁਸੀਂ ਨਾਲ ਹੋ ਕੇ ਗੱਲ ਤਾਂ ਕਰੋ, ਕੀ ਪਤਾ ਤੁਹਾਡੀ ਥੋੜੀ ਸ਼ਰਮ ਖਾ ਜਾਵੇ। ਨਾਲ ਬੰਦਾ ਹੈਗਾ ਨਾ ਉਹਦਾ, ਗੱਲ ਕਰ ਲੇਗਾ, ਜੇ ਕਦੀ ਲਗਾਣੀ ਹੋਈ ਤਾਂ ਉਹੀ ਲਾਏਗਾ। ਬਈ ਮੀਆਂ ਬੀਬੀ ਲੜ ਕੇ ਤੇ ਇੱਕ ਹੋ ਜਾਂਦੇ ਨੇ, ਬੁਰੇ ਤੇ ਬਾਕੀ ਬੰਦੇ ਨਾ, ਅਸੀਂ ਨਹੀਂ ਬਣਾਂਗੇ, ਠੀਕ ਹੈ?
ਚੱਲ ਤੇਰੇ ਕਹਿਣ ਤੇ ਮੈਂ ਨਾ ਨਾਲ ਚੱਲ ਜੰਨੀ ਆ, ਤੇ ਮਾਰ ਕਟਾਈ ਨਾ ਤੇਰੀ ਮਾਂ ਕਰੂਗੀ ਤੇ ਨਾ ਤੂੰ ਕਰੇਂਗੀ, ਇਹੋ ਹੀ ਕਰੂਗਾ।
ਨਾ ਨਾ, ਮੈਂ ਤੇ ਵੈਸੇ ਵੀ ਨਹੀਂ ਕਰਨੀ ਹੈਗੀ।
ਬੰਦੇ ਤੇ ਵੈਸੇ ਵੀ ਕੁੱਟ ਦਿੰਦੇ ਹੁੰਦੇ ਚੰਗੀਆਂ ਭਲੀਆਂ ਨੂੰ ਤੇ।
ਮੈਂ ਨਹੀਂ ਇਹ ਗੱਲ ਤੇ ਐਗਰੀ ਹੈਗਾ ਜਿੰਨਾ ਚਿਰ ਮਾਸੀ ਉਹਦੇ ਨਾਲ ਗੱਲ ਨਾ ਕਰੂਗੀ। ਪੰਪ ਦੇਣ ਵਾਲੀ ਮੈਨੂੰ ਮਾਸੀ ਹੀ,
ਆਹੋ ਆਹੋ,
ਮਾਸੀ ਦੇ ਕਹਿਣ ਤੇ
ਚਲਾ
ਚੱਲ
ਮੈਂ ਸਾਰਾ ਕੁਝ ਕੀਤਾ।
ਮਾਸੀ।
ਗੱਲ ਤੇ ਪੁੱਤ ਅਸੀਂ ਕਰਾਂਗੇ, ਪਰ ਜੇ ਹੱਥ ਚੁੱਕਣ ਦੀ ਲੋੜ ਪਈ ਉਹ ਤੂੰ ਚੁੱਕਣੇ, ਅਸੀਂ ਨਹੀਂ ਕੁਛ ਕਰਨਾ, ਅਸੀਂ ਸਿਰਫ ਗੱਲ ਹੀ ਕਰਨੀ।
ਤੂੰ ਚੱਲ ਤੇ ਸਹੀ, ਗੱਲ ਤੇ ਕਰ, ਗੱਲ ਤੇ ਕਰ ਤੂੰ।
ਗੱਲ ਸੁਣ ਲੈ, ਆਹ ਜਿਹੜਾ ਤੇਰਾ ਹੱਥ 'ਚ ਫੋਨ ਹੈ ਨਾ, ਹੁਣ ਕਿਤੇ ਜਾਣਾ ਨਹੀਂ ਚਾਹੀਦਾ, ਠੀਕ ਹੈ ਨਾ? ਪੂਰਾ ਧਿਆਨ ਰੱਖਣਾ ਇਸ ਚੀਜ਼ ਦਾ, ਇਹ ਨਾ ਹੋਵੇ ਤੂੰ ਫੇਰ ਭੱਜਾ ਕਿਤੇ ਹੋਰ ਹੋਵੇ ਤੇ ਉਹ ਮੈਨੂੰ ਕੁੱਟ ਕੇ ਗਾਂਹ ਜਾਣ।
ਠੀਕ ਆ।
ਠੀਕ ਹੈ, ਇਸ ਚੀਜ਼ ਦਾ ਪੂਰਾ ਧਿਆਨ ਰੱਖਣਾ ਹੈ। ਅੰਸ਼ੁਲ, ਅੰਦਰ ਚੱਲ ਜਾ। ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ।
ਵੇਖਿਆ ਮੈਨੂੰ ਵੇਖ ਕੇ ਇਹਦੇ ਤੇਵਰ ਚੇਂਜ ਹੋ ਗਏ ਕਿ ਨਹੀਂ? ਉਹ ਤੇ ਬੜੀ ਭੋਲੀ ਭਾਲੀ ਬਣਨ ਦਈ ਆ।
ਤੁਸੀਂ ਸਾਰੇ, ਕੋਈ ਗੱਲ ਹੋਈ ਆ?
ਕਿਉਂ ਅਸੀਂ ਆ ਨੀ ਸਕਦੇ ਸਾਰੇ?
ਗੱਲ ਨਹੀਂ ਕਰਨੀ ਕੋਈ, ਬਹਿ ਜਾ।
ਨਹੀਂ, ਤੁਸੀਂ ਇੱਦਾਂ ਦੱਸ ਦਿਓ ਮੈਨੂੰ।
ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ।
ਸੇਵਕ, ਹਾਂ ਬੜੀ ਠੰਡੀ ਜੀ ਹੋ ਗਈ ਇੱਕਦਮ ਹੀ, ਚੁੱਪ ਕੀਤੀ ਗੱਲ ਕਰਨ ਦਈ ਹੈ।
ਬੜੇ ਤੇਵਰ ਬਦਲ ਗਏ ਤੇਰੇ। ਉਹ ਇਹ ਕੀ ਹੋ ਗਿਆ? ਬੜੇ ਤੇਵਰ ਜੇ ਬਦਲ ਗਏ ਤੇਰੇ।
ਉਹ ਤਾਂ ਕਿਉਂਕਿ ਇਹਨੇ ਨਾ ਤੁਹਾਨੂੰ ਹੀ ਉੱਲੂ ਬਣਾ ਸਕਦੀ, ਇਹਨੂੰ ਪਤਾ ਮੈਂ ਮਾਸੀ ਨੂੰ ਉੱਲੂ ਬਣਾ ਨਹੀਂ ਨਾ ਸਕਦੀ। ਉਹ ਕੋਈ ਤੇਵਰ ਤੂਵਰ ਨਹੀਂ ਬਦਲੇ।
ਸੇਵਕ, ਕੀ ਵੇਖਣੇ ਆ?
ਕੀ ਗੱਲ, ਕੋਈ ਕੈਮਰਾ ਕੁਮਰਾ ਲਾਇਆ ਈ?
ਨਹੀਂ, ਮੈਂ ਕੈਮਰਾ ਕਿਉਂ ਲਾਉਣਾ ਫੋਨ ਤੇ?
ਨਹੀਂ ਨਹੀਂ ਸੇਵਕ, ਸਾਡੇ ਘਰੇ ਤੇ ਕੈਮਰੇ ਕਿਤੇ ਵੀ ਨਹੀਂ ਲੱਗੇ।
ਨਾ ਨਾ ਨਾ, ਅੱਜ ਕੱਲ ਫੋਨ ਕਿੱਥੇ ਤੇਰਾ?
ਇਹਦਾ ਮੋਬਾਈਲ ਕਿੱਥੇ ਹੈਗਾ?
ਬਾਹਰ ਆ।
ਬਾਹਰ ਹੈ ਨਾ, ਮੈਂ ਵੇਖ ਕੇ ਆਵਾਂ।
ਹਾਂਜੀ। ਕੀ ਹੋਇਆ ਕੀ ਹੈ? ਤੁਸੀਂ ਕਿਉਂ ਸਾਰੇ ਇਕੱਠੇ ਹੋ ਗਏ ਜੇ ਮੇਰੇ ਨਾਲ?
ਓਹੋ ਮਸ,
ਸੇਵਕ, ਬਾਹਰ ਹੀ ਹੈ, ਤੇਰਾ ਵੀ ਬਾਹਰ ਹੈ ਫੋਨ, ਸਭ ਦੇ ਬਾਹਰ ਹੈ। ਹਾਂ ਨੀ, ਕੀ ਤਮਾਸ਼ਾ ਫੜਿਆ ਤੂੰ ਘਰ ਵਿੱਚ?
ਦੱਸ ਹੁਣ।
ਮੈਂ ਤੁਹਾਨੂੰ ਕੁਛ ਨਹੀਂ ਕਿਹਾ ਦੀਦੀ, ਤੁਸੀਂ ਮੈਨੂੰ ਕਿਉਂ ਦਇਆ ਪੈਂਦੇ ਜੀ ਆ ਕੇ ਬੋਲਣ? ਵੇਖੋ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹੋ ਜਾਂਦੀ ਆ, ਪਰ ਮੇਰੇ ਘਰ ਦੇ ਇੰਨੇ ਗਰੀਬ ਹੈ ਕਿ ਉਹ ਨਹੀਂ ਇੰਨਾ ਦੇ ਦੇ ਸਕਦੇ। ਤੁਸੀਂ ਕਿਉਂ ਨਹੀਂ ਸਮਝਦੇ? ਕਿਉਂ ਮੈਨੂੰ ਮਾਰਦੇ ਕੁੱਟਦੇ ਰਹਿੰਦੇ ਜੇ?
ਚੁੱਪ ਕਰ। ਦਾਜ ਦੀ ਗੱਲ ਕੋਈ ਕਰਨ ਡਿਆ ਇੱਥੋਂ?
ਮੈਨੂੰ ਪਤਾ ਵਾ ਤੁਸੀਂ ਦਾਜ ਦੀ ਗੱਲ ਕਰਨ ਆਉਣੀ। ਵੇਖੋ, ਮੇਰੇ ਪਰਿਵਾਰ ਕੋ ਨਹੀਂ ਗੱਡੀ ਦਿੱਤੀ ਜਾਣੀ, ਤੁਸੀਂ ਕਿਉਂ ਇਦਾਂ ਦੇ ਜੇ ਮੇਰੇ ਨਾਲ ਇਦਾਂ ਕਰਨ?
ਦਾਜ ਦੀ ਗੱਲ ਤੇ ਅਸੀਂ ਕਰਨ ਹੀ ਆਏ ਆ। ਜਿਹੜੇ ਤੂੰ ਸਲੂਕ ਕੀਤੇ ਆ ਨਾ ਮੇਰੀ ਮਾਂ ਨਾਲ, ਮੇਰੇ ਨਾਲ ਤੇ ਮੇਰੀ ਭੈਣ ਨਾਲ,
ਹਾਂ
ਹਾਏ, ਤੁਸੀਂ
ਉਹਨਾਂ ਦੇ ਦੱਸਣੇ ਹੁਣ।
ਹੁਣ ਸਿਪਲੀ ਬਣ ਗਈ ਓ।
ਕਿਉਂ ਇਦਾਂ ਦੇ ਜੇ ਕਰਨ? ਮੈਂ ਮੈਂ ਤੇ ਮੰਮੀ ਜੀ ਤੁਹਾਡੇ ਘਰ ਕਦੀ ਉੱਚੀ ਆਵਾਜ਼ 'ਚ ਨਹੀਂ ਬੋਲੀ।
ਨਾ।
ਦੀਦੀ।
ਤੂੰ ਤਾਂ ਕਦੇ ਆਵਾਜ਼ ਹੀ ਨਹੀਂ ਕੱਢੀ।
ਆ ਵੇਖ, ਮੇਰੇ ਕੋਲ ਤਾਂ ਤੁਰਿਆ ਨਹੀਂ ਜਾਂਦਿਆ ਸਹੀ ਤਰ੍ਹਾਂ।
ਕੁੜੀ ਮੇਰੀ ਦੀਆਂ ਲੱਤਾਂ
ਮਾਸੀ
ਵੇਖ ਸਿਮਰਤ, ਤੇ ਚੰਗੇ ਘਰਾਂ ਦੀਆਂ ਧੀਆਂ ਦੀਆਂ ਨਿਸ਼ਾਨੀਆਂ ਹੀ ਆ।
ਭੰਨਤੀਆਂ ਈ।
ਮਾਸੀ ਜੀ, ਨਹੀਂ।
ਘਰ ਦੀ ਧੀ ਤੂੰ ਫੜ ਕੇ ਕੁੱਟ ਛੱਡੀ ਆ।
ਨਹੀਂ ਮਾਸੀ ਜੀ, ਮੈਂ ਕੁਛ ਨਹੀਂ ਕੀਤਾ। ਦੀਦੀ ਤੇ ਆਪ ਪੌੜੀਆਂ ਤੋਂ ਡਿੱਗੀ, ਮੈਂ ਸਗੋਂ ਫੜ ਕੇ ਲਿਆਂਦਾ ਅੰਦਰ।
ਹੈਲੋ ਓ ਮੈਡਮ, ਸਾਰਾ ਮਹੱਲਾ ਗਵਾਹ ਆ, ਸਾਰੇ
ਕਿਉਂ?
ਹਾਏ ਰੱਬਾ,
ਮਹੱਲੇ ਨੇ ਵੇਖਿਆ ਜਿੱਦਾਂ ਤੂੰ ਡੰਡਾ ਲੈ ਕੇ ਸਾਡੇ ਪਿੱਛੇ ਪਈ ਹਾਂ। ਹੁਣ ਤੂੰ ਮੁੱਕਰ ਗਈ ਮਾਸੀ ਦੇ ਸਾਹਮਣੇ।
ਮੈਂ ਕੁਛ ਨਹੀਂ ਜੀ ਤੁਹਾਡੇ ਨਾਲ ਕੀਤਾ, ਤੁਹਾਨੂੰ ਕਿਉਂ ਨਹੀਂ ਸਮਝ ਲੱਗਣ ਦੀ? ਮੈਂ ਕੁਛ ਨਹੀਂ ਕੀਤਾ ਮਾਸੀ ਜੀ।
ਮੇਰੀ ਗੱਲ ਸੁਣ, ਇਹ ਸਾਰਾ ਖੇਖਣ ਕੀਤਾ ਹੀ ਕਿਉਂ? ਇੱਕ ਗੱਡੀ ਪਿੱਛੇ ਕੀਤਾ ਨਾ। ਜੇ ਇੱਕ ਗੱਡੀ ਲੈ ਆਂਦੀ ਤੇ ਕੀ ਸੀ? ਕਰਦਾ ਨੀ ਹੁਣ ਤੂੰ ਗੱਲ ਇਹਦੇ ਨਾਲ।
ਅੰਜੂ, ਤੂੰ ਦਫਾ
ਗੱਲ ਗੁੱਲ।
ਇੱਕ ਗੱਡੀ ਦੀ ਗੱਲ ਹੀ ਬਸ ਲਿਆਉਂਦੀ ਤੇ ਸਾਰੀ ਉਮਰ ਰਾਜ ਕਰਨਾ ਸੀ।
ਕਰ, ਆਪੇ ਪੁੱਛ ਲੇਗਾ।
ਮਾਸੀ ਜੀ ਮੈਨੂੰ
ਐਵੇਂ ਹੁਣ ਕਦੀ ਲੈ ਕੇ ਡਾਂਗਾ ਉਹਦੇ ਮਗਰ ਤੇ ਕਦੀ ਉਹਦੇ ਮਗਰ।
ਮਾਸੀ ਜੀ, ਇਹ ਮੈਨੂੰ ਇੰਨਾ ਕੁੱਟਦੇ ਮਾਰਦੇ, ਮੈਂ ਕਦੀ ਇਹਨਾਂ ਦੇ ਗਾੜੀ ਉਫ ਤੱਕ ਨਹੀਂ ਕੀਤੀ, ਪਰ ਮੇਰੇ ਪਰਿਵਾਰ ਵਾਲੇ ਨਹੀਂ ਗੱਡੀ ਦੇ ਸਕਦੇ, ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ?
ਹੈਲੋ, ਇੱਕ ਮਿੰਟ, ਸਾਰੇ ਸਾਹਮਣੇ ਆ ਨਾ, ਮਾਸੀ ਦੇ ਸਾਹਮਣੇ ਟੇਵਰ ਚੇਂਜ ਹੋਇਆ ਨਾ, ਤੇਰੇ ਜੁੱਤੀਆਂ ਵੱਜਣੀਆਂ ਹੀ ਹੁਣ।
ਨਹੀਂ ਜੀ, ਮੈਂ ਕੁਝ ਨਹੀਂ ਕੀਤਾ, ਤੁਹਾਨੂੰ ਕਿਉਂ ਨਹੀਂ ਮੇਰੇ ਤੇ ਯਕੀਨ ਆਉਂਦਾ? ਦੀਦੀ, ਮੈਂ ਕੁਝ ਨਹੀਂ ਕੀਤਾ, ਮੈਂ ਤੁਹਾਡੇ ਸਾਹਮਣੇ ਕਦੀ ਉੱਚੀ ਆਵਾਜ਼ 'ਚ ਨਹੀਂ ਬੋਲੀ।
ਸੇਵਕ, ਤੇਰੇ ਮਾਰੀ ਮੇਰੇ ਮਾਰੀ ਬਰਾਬਰੀ ਤੇ ਕਰਦੇ ਇੱਕ ਵਾਰੀ, ਪਤਾ ਤੇ ਲੱਗੇ।
ਉੱਠ, ਉੱਠੀ
ਕਿਉਂ ਨਹੀਂ ਕੁਛ ਕੀਤਾ? ਕੁੜੀ ਕੋਲੋਂ ਤੁਰਿਆ ਨਹੀਂ ਜਾਂਦੇ ਚੰਗੀ ਤਰ੍ਹਾਂ।
ਹਾਏ ਨਹੀਂ ਮਾਸੀ ਜੀ, ਮਾਸੀ ਜੀ,
ਇੱਧਰ ਇੱਧਰ, ਉੱਠ ਉੱਠ, ਹੁਣ ਬਹਿ ਨਾ ਇੱਥੇ, ਤੈਨੂੰ ਯਕੀਨ ਕਰਕੇ ਵਿਖਾਉਣਾ।
ਵੇਖਿਆ ਹੀ ਤੇਰੇ ਸਾਹਮਣੇ ਕਿੱਡੀ ਸਿਫਰੀ ਬਣ ਗਈ ਹੁਣ।
ਆ ਲੈ
ਨਹੀਂ, ਮੈਨੂੰ ਨਾ ਮਾਰੋ ਮਾਸੀ ਜੀ, ਮੈਂ ਨਹੀਂ, ਮੈਨੂੰ ਨਾ
ਐਸੇ ਵਾਰ ਜੋਗੀ ਆ ਤੂੰ।
ਇੱਕ
ਜਿੱਥੇ ਗਿਆ
ਬਸ
ਹੋਰ, ਇੱਕ ਹੋਰ।
ਗੱਡੀ ਲਿਆਵੇ ਇੱਕ।
ਦੀਦੀ, ਇੱਕ ਹੋਰ ਆਵੇ। ਆ ਥੱਲੇ ਕਰੀ, ਥੱਲੇ ਕਰ,
ਨਹੀਂ, ਮੈਨੂੰ ਨਾ ਮਾਰ, ਨਹੀਂ, ਮੈਨੂੰ
ਇਹਨੇ ਧੀ ਨੂੰ ਕੁੱਟਿਆ, ਇਹਨੇ ਧੀ ਨੂੰ ਹੱਥ ਲਾਇਆ
ਆ ਲੈ।
ਮਾਸੀ ਜੀ, ਮੈਨੂੰ ਨਾ ਮਾਰੋ, ਮੈਂ ਨਹੀਂ ਮਾਰ, ਮੈਨੂੰ ਮਾਫ
ਕਿੱਦਾਂ ਘਰ ਦੀ ਨੂੰ?
ਬੜਾ ਸਹਿ ਲਿਆ, ਬਹੁਤ
ਕਰ ਦਿਓ।
ਹੁਣ ਬਸ ਨਾ, ਇਹਨੂੰ ਪੁੱਛ ਬੋਰੀਆ ਬਿਸਤਰਾ ਪੈਕ ਕਰਕੇ ਜਾਣਾ ਕਿ ਗੱਡੀ ਲੈ ਕੇ ਆਣੀ ਹੈ?
ਸਹਿਆ ਮੈਂ। ਦੱਸ ਹੁਣ
ਨਹੀਂ ਸੇਵਕ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਤੁਸੀਂ ਮੈਨੂੰ ਕੁੱਟੋ ਮਾਰੋ, ਭਾਵੇਂ ਮੈਨੂੰ ਇੱਥੇ ਹੀ ਸਾੜ ਦਿਓ, ਭਾਵੇਂ ਜ਼ਮੀਨ 'ਚ ਦੱਬ ਦਿਓ, ਪਰ ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ ਸੇਵਕ।
ਫੇਰ ਗੱਡੀ ਲੈ ਆ, ਕਰ ਭਰਾ ਨੂੰ ਫੋਨ, ਗੱਡੀ ਦੇ ਜੇ।
ਮਾਸੀ ਜੀ,
ਮਾਸੀ ਚੁੱਪ ਕਰੀ, ਮਾਰਨ ਮੁਰਨ ਵਾਲੀਆਂ ਗੱਲਾਂ ਗਈਆਂ ਛੱਡ, ਭੁੱਲ ਉਹਨਾਂ ਨੂੰ ਸਾਰਾ ਕੁਝ ਵੀ ਤੈਨੂੰ ਮਾਰ ਕੇ ਇੱਥੇ ਦੱਬਾਂਗੇ। ਹੁਣ ਤੇਰੇ ਛਿੱਤਰ ਹੀ ਪੈਣੇ ਆ, ਨਾਲ ਤੇਰੇ ਮੈਂ ਰਹਿਣਾ ਨਹੀਂ ਡੇਲੀ।
ਤੇ ਰੋਜ਼ ਪੈਣੇ ਆ, ਰੋਜ਼ ਪੈਣੇ ਤੈਨੂੰ ਛਿੱਤਰ।
ਤੁਸੀਂ ਭਾਵੇਂ ਮੈਨੂੰ ਰੋਜ਼ ਕੁੱਟ ਲਿਆ ਕਰੋ, ਰੋਜ਼ ਮਾਰ ਲਿਆ ਕਰੋ, ਪਰ ਮੈਂ ਘਰ ਛੱਡ ਕੇ ਨਹੀਂ ਜਾਣਾ।
ਦੀਦੀ ਨਾਲ ਤੇ ਨਹੀਂ ਇਹਦੇ ਮੈਂ ਰਹਿਣਾ, ਪਰ ਡੇਲੀ ਛਿੱਤਰ ਪੈਣੇ ਇਹਦੇ। ਉਹ ਟਾਈਮ ਨਹੀਂ ਮੈਂ ਭੁੱਲਣਾ, ਪੱਕਾ ਟਾਈਮ ਬੰਨ ਲੈਣਾ ਵੀ ਇਸ ਟਾਈਮ ਤੇਰੇ ਵੱਜਣੀਆਂ ਤੇ ਵੱਜਣੀਆਂ।
ਬਿਲਕੁਲ ਜਿਵੇਂ ਚਾਹ ਦਾ ਟਾਈਮ ਹੁੰਦਾ ਵੈ।
ਤੂੰ ਦੱਸ ਹੁਣ ਕੀ ਕੀਤਾ ਜਾਵੇ, ਹੋਰ ਛੱਡਿਆ ਜਾਵੇ ਕਿ ਬੜੀ ਇੰਨੀ ਕੁ?
ਆ ਦੋ ਹੋਰ ਮਾਰ ਦੇ ਇਹਨੇ, ਮੇਰੀਆਂ ਲੱਤਾਂ ਭੰਨੀਆਂ ਸੀ।
ਆਈ ਆਈ ਮਾੜਾ ਜਿਹਾ ਇੱਧਰ ਆ,
ਨਹੀਂ ਮੈਂ ਮਾਸੀ ਜੀ, ਨਹੀਂ, ਮੈਨੂੰ ਬਚਾ ਲਓ, ਮੈਂ ਨਹੀਂ ਕੁਝ।
ਮੈਂ ਤੂੰ ਮੇਰੀ ਗੱਲ ਸੁਣ, ਮੈਂ ਬਚਾਣਾ ਤੇ
ਇੱਧਰ ਆ।
ਮੈਨੂੰ ਨਾ ਮਾਰੋ ਵੇਲੋ, ਨਾ ਮਾਰੋ।
ਬੜਾ ਸਿਆ ਹੀ ਮੈਂ, ਤੂੰ ਮੇਰੇ ਚਪੇੜ ਮਾਰੀ ਆ ਸਾਹਮਣੇ ਬੈਠੇ, ਉਹ ਗੱਲ ਮੈਂ ਦਿਮਾਗ ਦੇ ਅਜੇ ਤੱਕ ਲੱਗੀ ਮੇਰੇ।
ਨਹੀਂ, ਮੈਨੂੰ ਨਾ ਮਾਰੋ, ਮੈਂ ਨਹੀਂ ਮੈਂ ਨਹੀਂ ਮਾਰੀ ਤੁਹਾਡੇ ਗਲੇ 'ਚ ਪੇੜ।
ਉਹ ਹੁਣ ਪਹਿਲੀਆਂ ਮੈਂ ਦੀਦੀ ਦੇ ਕਹਿਣ ਤੇ ਮਾਰੀ, ਹੁਣ ਮੈਂ ਆਪਣੇ ਕਹਿਣ ਤੇ ਹੀ।
ਨਹੀਂ, ਮੈਂ ਮਾਸੀ ਜੀ, ਮੈਨੂੰ ਬਚਾ ਲਓ ਮਾਸੀ ਜੀ, ਮੈਂ ਨਹੀਂ ਕੁਝ ਕੀਤਾ।
ਦੱਸ ਹੁਣ।
ਮਾਸੀ ਨੇ ਨਹੀਂ ਬਚਾਉਣਾ, ਮਾਸੀ ਦਾ ਕਹਿਣਾ ਮੰਨਦੀ ਆ।
ਮਾਸੀ ਜੀ, ਮੈਂ ਨਹੀਂ ਕੁਝ ਕੀਤਾ। ਤੁਸੀਂ ਮੇਰੇ ਤੇ ਕਿਉਂ ਇਲਜ਼ਾਮ ਲਾਉਂਦੇ ਜੇ? ਮੈਂ ਕਿਉਂ ਤੁਹਾਨੂੰ ਮਾਰੂੰਗੀ? ਤੁਸੀਂ ਤੇ ਮੇਰੇ ਘਰ ਵਾਲੇ ਜੇ, ਮੈਂ ਤੇ ਤੁਹਾਡੇ ਤੋਂ ਉੱਚੀ ਅੱਖ ਨਹੀਂ ਚੁੱਕ ਸਕਦੀ।
ਹਾਂ ਹਾਂ ਹਾਂ, ਟੱਚ ਨਾ ਕਰ, ਟੱਚ ਹੁਣ ਸਿਰਫ ਮੈਂ ਕਰਨਾ, ਉਹ ਵੀ ਚਪੇੜਾ ਨਾ।
ਬੜਾ ਸਿਆ ਮੈਂ ਆ ਸਾਹਮਣੇ ਬੈਠੇ ਮੇਰੇ ਤੂੰ ਚਪੇੜ ਮਾਰੀ ਹੈ ਨਾ, ਚਪੇੜ ਦਾ ਬਦਲਾ ਮੈਂ ਤੈਨੂੰ ਕਿਹਾ ਸੀ ਮੈਂ ਲੈਣਾ ਹੀ, ਮੇਰੇ ਦਿਮਾਗ 'ਚ ਇਹ ਚੀਜ਼ ਘੁੰਮਦੀ ਰਹਿਣੀ ਹੂੰ।
ਮੰਮੀ, ਮੂੰਹ 'ਚ ਘੁੰਗਲੀਆਂ ਪਾ ਕੇ ਬੈਠੇ ਹੋ, ਕਰਦੇ ਨੀ ਹੁਣ ਗੱਲ ਉਹਦੇ ਨਾਲ।
ਵੇਖ ਤੇ ਸਹੀ ਕਿੱਡੀ ਸਿਪਲੀ ਬਣੀ ਐ, ਮੈਂ ਕੀ ਗੱਲ ਕਰਾਂ?
ਓਏ ਇਹਦੇ ਟੇਵਰ ਹੀ ਬਦਲ ਗਏ ਆ।
ਤੁਸੀਂ ਚਲੋ, ਆਪੇ ਕਰ ਲੇਗਾ ਹੁਣ। ਚਲੋ।
ਵੇਖ ਅੰਜੂ, ਕਹਿੰਦੀ ਤੁਸੀਂ ਮੇਰਾ ਘਰ ਵਾਲਾ ਜੇ ਹੱਥ ਨਹੀਂ ਚੁੱਕ ਸਕਦੀ। ਡਾਂਗਾਂ ਨਾਲ ਤੂੰ ਉਹਨੂੰ ਕੁੱਟਿਆ ਵਾ, ਹੱਥ ਨਹੀਂ ਚੁੱਕ
ਇਹ ਤੇਰੇ
ਮਾਸੀ
ਸਕਦੀ ਜਿਹੜੀ।
ਸਾਹਮਣੇ ਖੇਖਣ ਕਰਦੀ ਆ।
ਮੇਰੀ ਗੱਲ ਸੁਣੋ, ਬਾਹਰ ਚੱਲੋ ਹੁਣ।
ਗਾ
ਆਏ ਨਹੀਂ, ਮੈਂ ਮੈਂ ਮਾਸੀ ਜੀ ਨਹੀਂ,
ਪਾਣੀ ਨੂੰ ਫੜ ਕੇ ਚੰਗੀ ਤਰ੍ਹਾਂ ਅੱਜ।
ਡੰਡਾ ਲਿਆ ਦੀਦੀ, ਜਿਹੜਾ ਡੰਡਾ ਇਹਨੇ ਤੇਰੇ ਮਾਰਿਆ ਸੀ, ਡੰਡਾ ਲਿਆਓ।
ਆ ਜਾ ਅੰਜੂ, ਇਹਨਾਂ ਦੋਵਾਂ ਜੀਆਂ ਦੀ ਗੱਲ ਹੈ, ਚੱਲ ਤੂੰ।
ਵਾਹ, ਚਲੋ ਤੁਸੀਂ
ਮਾਸੀ ਜੀ ਮੇਰੀ ਗੱਲ।
ਕੋਈ ਮਾਸੀ ਨਹੀਂ।
ਆਪੇ ਕਰ ਲੇਗਾ, ਚਲੋ।
ਤੂੰ ਕਿੱਥੇ ਪਿੱਛੇ ਚੱਲੀ ਆ?
ਨਹੀਂ
ਅੱਜ ਲਈ ਇੰਨਾ ਹੀ ਬਹੁਤ ਆ, ਬੜੀ ਸੇਵਾ ਤੇਰੀ ਇੰਨੀ ਬਹੁਤ ਆ। ਏਦਾਂ ਕਰ, ਬੋਰੀਆ ਬਿਸਤਰਾ ਪੈਕ ਕਰ ਤੇ ਚੱਲ ਨਿਕਲੋ ਹੁਣ ਇੱਥੋਂ।
ਨਹੀਂ, ਵੇਖੋ ਜੇ ਤੁਹਾਨੂੰ ਗੱਡੀ ਚਾਹੀਦੀ ਨਾ, ਕੋਈ ਨਾ ਮੈਂ ਤੁਹਾਨੂੰ ਗੱਡੀ ਵੀ ਲਿਆ ਦੂੰਗੀ।
ਗੱਡੀ ਨਹੀਂ ਹੁਣ ਚਾਹੀਦੀ, ਤਲਾਕ ਦੇ ਕਾਗਜ਼ਾਤ ਚਾਹੀਦੇ ਮੈਨੂੰ।
ਨਹੀਂ
ਜੇ ਤੂੰ ਕਵੇ ਮੈਂ ਤੁਹਾਡੇ ਵੱਲ ਭੇਜ ਦੂੰ, ਨਹੀਂ ਤਾਂ ਤੁਸੀਂ ਸਾਡੇ ਵੱਲ ਭੇਜ ਦਿਓ। ਸਾਈਨ ਚਾਹੀਦੇ ਤੇਰੇ ਉਹਦੇ ਉੱਤੇ।
ਇਸੇ ਵਕਤ ਮੈਂ ਤੁਹਾਡੇ ਪੈਰੀ ਪੈਣੀ ਆ।
ਹੋ
ਗੱਡੀ ਦੀ ਗੱਲ, ਮੈਂ ਗੱਡੀ ਵੀ ਲਿਆ ਕੇ ਦੇ ਦੂੰਗੀ। ਜਿਹੜਾ ਤੁਸੀਂ ਝੂਠਾ ਇਲਜ਼ਾਮ ਲਾਇਆ ਨਾ ਪੈਸਿਆਂ ਦਾ, ਮੈਂ ਉਹ ਵੀ ਆਪਣੇ ਭਰਾ ਕੋਲ ਵੜ ਚੜ ਕੇ ਲਿਆ ਦੂੰਗੀ, ਪਰ ਮੈਨੂੰ ਨਾ ਜਾਣ ਲਈ ਨਾ ਕਹੋ ਸੇਵਕ।
ਉੱਠ ਉੱਠ। ਬੜੇ ਦਿਨਾਂ ਤੋਂ ਤਰਸਣ ਡਿਆ ਸੀ ਆਹ ਰੂਪ ਵੇਖਣ ਨੂੰ ਤੇਰਾ ਮੈਂ, ਬੜੇ ਦਿਨਾਂ ਤੋਂ। ਮੈਨੂੰ ਸ਼ਦਾਈ ਬਣਾਇਆ, ਮੈਨੂੰ ਮੇਰੇ ਚਪੇੜ ਮਾਰੀ ਮੇਰੇ।
ਨਹੀਂ, ਮੈਂ
ਮੈਂ ਤੈਨੂੰ ਉਦੋਂ ਵੀ ਕਿਹਾ ਸੀ ਨਾ ਵੀ ਮੇਰੇ ਅੱਜ ਤੱਕ ਕੋਈ ਚਪੇੜ ਮਾਰਨ ਵਾਲਾ ਜੰਮਿਆ ਨਹੀਂ, ਤੇ ਤੂੰ ਮੇਰੇ ਚਪੇੜ ਮਾਰੀ, ਉਹਦਾ ਬਦਲਾ ਮੈਂ ਲੈ ਲਿਆ।
ਮੈਂ ਨਹੀਂ ਕੁਝ ਕੀਤਾ, ਮੈਂ ਨਹੀਂ ਕੁਝ ਕੀਤਾ।
ਬੋਰੀਆ ਬਿਸਤਰਾ ਬੰਨੋ, ਨਿਕਲੋ ਹੁਣ ਇੱਥੋਂ, ਅਸੀਂ ਵੀ ਜਾਈਏ ਆਪਣੇ ਕੰਮ ਕਾਰ ਕਰੀਏ, ਬਥੇਰੀ ਛੁੱਟੀ ਲੈ ਲਈਏ।
ਵੱਡਾ ਆ ਅਹੇ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਅੰਸ਼, ਰੁਕ। ਅੰਸ਼, ਸਭ ਤੋਂ ਪਹਿਲਾਂ ਨਾ ਇਹ ਆਪਣੀ ਵੀਡੀਓ ਜਿਹੜੀ ਆਪਣੇ ਪਾਪਾ ਨੂੰ ਸੈਂਡ ਕਰ। ਇਹ ਨਾ ਹੋਵੇ ਉਹਨਾਂ ਨੂੰ ਕਿਸੇ ਵੀ ਗੱਲ ਦਾ ਸ਼ੱਕ ਹੋਵੇ ਤੇ ਜਾਂ ਫਿਰ ਉਹ ਫੋਨ ਚੋਂ ਡਿਲੀਟ ਕਰ ਦੇਣ।
ਹੁਣੇ ਕਰਦਾ ਮੈਂ ਮੰਮੀ। ਨਾਨੀ, ਮੰਮੀ ਕਿੱਥੇ ਆ ਗਏ ਆ?
ਵੇ ਇੱਥੇ ਹੀ ਹੋਣੀ ਆ ਮੰਮੀ ਵੀ, ਉਹ ਕਿਹੜਾ ਮੈਨੂੰ ਦੱਸਦੀ ਆ, ਇੱਥੇ ਕਿਤੇ ਹੋਣੀ ਆ, ਕੀ ਪਤਾ ਕਿੱਥੇ ਤੁਰੀ ਫਿਰਦੀ ਆ। ਜਾ ਫੋਨ ਕਰ ਲੈ ਤੇ ਪਤਾ ਕਰ ਲੈ।
ਲੈ, ਮੈਂ ਤਾਂ ਪੁੱਛਿਆ ਹੀ ਆ ਤੁਹਾਨੂੰ।
ਤੇ ਮੈਂ ਵੀ ਤੈਨੂੰ ਦੱਸਿਆ ਹੀ ਆ, ਮੈਂ ਤੈਨੂੰ ਕੀ ਕਹਿਤਾ, ਦੰਦੀਆਂ ਕੱਢਦਾ ਨਾਨੀ ਨਾਲ।
ਇਹਨਾਂ ਨਾਲ ਨਹੀਂ ਗੱਲ ਕਰਨੀ ਐਵੇਂ।
ਜਾ। ਨਾਨੀ ਨਾਨੀ ਨਾਨੀ, ਇਹ ਕਿਹਨੇ ਦੁਖੀ ਕੀਤਾ, ਇਹ ਕੋਨੇ ਕੀਤਾ? ਰਾਂਝੇ ਦੀ ਖਾ ਖਾ ਅੰਬ ਤੇ ਆ ਵੇਖੋ ਨੂੰਹਾਂ ਦੇ ਲੱਛਣ ਵੇਖ ਲੋ, ਸੁੱਖ ਲੈਣੇ ਨੂੰਹਾਂ ਕੋਲੋਂ ਜੀ। ਆ ਕੇ ਲੱਛਣ ਮੇਰੇ ਬੁੱਢੇ ਬਾਰੇ ਹੱਡ ਤੜਾਉਣ ਡਈ ਐ।
ਇਹੋ ਜਿਹੀਆਂ ਨੂੰਹਾਂ ਨੂੰ ਕੀ ਕਰਨਾ ਜਿਨ੍ਹਾਂ ਦਾ ਕੋਈ ਸੁੱਖ ਹੀ ਨਾ ਹੋਵੇ। ਮਹਾਰਾਣੀ ਬਣ ਕੇ ਤੇ ਅੰਦਰ ਬੈਠੀ ਹੈ। ਆ ਮੁੰਡਾ ਮੇਰਾ ਪਤਾ ਨਹੀਂ ਕਿੰਨੇ ਕੁ ਉਹਦੇ ਹੱਡ ਸੇਕ ਤੇ ਉਹ ਸਿਆਪਾ ਮੇਰੇ ਭਾ ਦਾ ਪਾਇਆ। ਉਹ ਮੇਰੇ ਕੋਲ ਬੁੱਢੇ ਬਾਰੇ ਕੰਮ ਹੋਣ ਡਏ ਆ। ਉਹ ਉੱਥੇ ਬਹਿ ਗਈ ਪੱਸਰ ਕੇ ਵੀ ਲੱਤ ਤੋੜਤੀ ਕਿ ਬਾਂਹ ਤੋੜਤੀ, ਪਤਾ ਨਹੀਂ ਕੀ ਕਰਤਾ ਵਾ। ਇਹਨੂੰ ਮੈਂ ਪੁੱਛਦੀ ਜਰਾ ਜਾ ਕੇ। ਇਹ ਜਿਹੜੇ ਮੇਰੇ ਭਾ ਦੇ ਕੰਜਰਖਾਨੇ ਪਾਏ ਇਹਨਾਂ ਨੇ ਮੁੰਡੇ ਨੇ, ਇਹਦਾ ਵੀ ਕੋਈ ਹਾਲ ਹੀ ਨਹੀਂਗਾ। ਇਹਦੇ ਚ ਵੜਿਆ ਵਾ, ਉੱਠ ਜਾ, ਉੱਠ ਜਾ, ਬਾਹਰ ਵੀ ਕੋਈ ਦੀਨ ਦੁਨੀਆ ਵੇਖ ਲਾ, ਕੋਈ ਵੱਸਦਾ ਬਾਹਰ ਵੀ।
ਕੀ ਹੋ ਗਿਆ ਮਾਤਾ, ਕਾਹਦਾ ਰੌਲਾ ਪਾਇਆ ਜੀ?
ਤੈਨੂੰ ਨੀ ਪਤਾ ਲੱਗਣ ਡਿਆ ਉਹਦੇ ਹੱਡ ਸੇਕ ਤੇ ਹੀ, ਜਿਹੜੀ ਉਹ ਅਜੇ ਤੱਕ ਉੱਠੀ ਨੀ, ਬਿਸਤਰੇ 'ਚ ਵੜੀ ਐ ਮੂੰਹ ਸਜਾ ਕੇ।
ਰੋਟੀ ਪਾਣੀ ਕਿੰਨੇ ਬਣਾਇਆ ਸਵੇਰ ਦਾ?
ਰੋਟੀ ਪਾਣੀ ਮੈਨੂੰ ਫਾਹੇ ਲਾਇਆ ਜੇ ਬੁੱਢੇ ਬਾਰੇ। ਦੱਸ ਮੇਰੇ ਕੋ ਕੰਮ ਹੁੰਦਾ? ਨਾ ਮੇਰੇ ਕੋ ਖਲੋਤਾ ਜਾਂਦਾ ਨਾ ਕੰਮ ਹੁੰਦਾ। ਸਾਰੀ ਮੈਂ ਰਸੋਈ ਸਾਂਭੀ, ਗੋਡੇ ਗੋਡੇ ਖਲਾਰਾ ਪਾਇਆ, ਖਾ ਖਾ ਅੰਬ ਤੇ ਛਿੱਲੜਾਂ ਵੀ ਉੱਥੇ ਹੀ ਰੱਖੀਆਂ ਵਾ।
ਇਹਨੂੰ ਸ਼ਰਮ ਹੀ ਨਹੀਂ ਹੈਗੀ, ਇੰਨੀ ਸੇਵਾ ਦੀ ਮੈਂ ਕੀਤੀ ਅਜੇ ਤੱਕ ਨਹੀਂ ਉੱਠੀ ਏ।
ਵੇਖ ਉਹਨੂੰ।
ਤੁਸੀਂ ਰੋਟੀ ਪਾਣੀ ਕਿਉਂ ਬਣਾਉਂਦੇ? ਤੁਸੀਂ ਮੈਨੂੰ ਸਵੇਰ ਦਾ ਦੱਸੋ।
ਤੈਨੂੰ ਨੀ ਪਤਾ ਲੱਗਦਾ? ਤੂੰ ਤਾਂ ਮੋਬਾਈਲ ਫੜ ਕੇ ਜਿਉਂ ਬੈਠਾ ਜਿਉਂ ਬੈਠਾ, ਤੈਨੂੰ ਪਤਾ ਹੀ ਨਹੀਂ ਕਿ ਮੇਰੀ ਜਨਾਨੀ ਕਿੱਥੇ ਆ।
ਕਰਦਾ ਗੱਲ ਕੋਈ ਨਹੀਂ ਮੈਂ ਇਹਦੇ ਨਾਲ। ਪਤਾ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਇਹ ਚਾਹੁੰਦੀ ਕੀ ਆ।
ਕੀ ਪਤਾ ਭਰਾਵਾ ਕੀ ਚਾਹੁੰਦੀ ਐ ਇਹ।
ਨਾ ਇਹ ਗੱਡੀ ਲੈ ਕੇ ਆਈ, ਨਾ ਇਹ ਘਰ 'ਚ ਕੋਈ ਕੰਮ ਕਾਰ ਕਰਨ ਦੀ। ਜੇ ਕਹੀਏ ਤਾਂ ਅੱਗੋਂ ਕੀ ਕਹਿੰਦੇ ਪੈਂਦੀ ਕੁੱਤਿਆਂ ਵਾਂਗ, ਲਕਾਏ ਕੁੱਤਿਆਂ ਵਾਂਗ ਪੈਂਦੀ ਸਾਨੂੰ ਹੈ। ਕੋਈ ਕੰਮ ਘਰ ਇਹ ਨਹੀਂ ਕਰਦੀ, ਇਹਨੂੰ ਫਿਰ ਘਰ 'ਚ ਰੱਖਣ ਦਾ ਕੀ ਫਾਇਦਾ? ਸਮਝਾ ਸਮਝਾ ਕੇ ਕਿੰਨਾ ਵੇਖ ਲਿਆ, ਹੁਣ ਤੁਹਾਡੇ ਸਾਹਮਣੇ ਕੋਈ ਕੰਮ ਕੀਤਾ ਇਹਨੇ?
ਨਾ ਉਹਦਾ ਕੋਈ ਸੁੱਖ ਆ ਮੈਨੂੰ।
ਕਾਹਦਾ ਸੁੱਖ ਹੋਣਾ ਹੈ? ਮੈਨੂੰ ਤਾਂ ਸਮਝ ਲੱਗਦੀ ਚਾਹੁੰਦੀ ਕੀ ਆ। ਇਹਨੂੰ ਇੱਕ ਵਾਰੀ ਪੁੱਛਣਾ ਪੈਣਾ ਪਿਆਰ ਨਾਲ ਜਾ ਕੇ। ਮਾਤਾ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਮੇਰੇ ਨਾਲ ਹੋ ਕੀ ਗਿਆ, ਬਣ ਕੀ ਗਿਆ। ਮੇਰੀ ਤੇ ਜ਼ਿੰਦਗੀ ਖਰਾਬ ਹੋ ਗਈ ਆ, ਦਾਗ ਲੱਗ ਗਿਆ ਮੇਰੇ ਤੇ। ਤੇ ਇੱਕ ਵਾਰੀ ਮੈਂ ਬਹਿ ਗਿਆ, ਕੀ ਨਹੀਂ ਇਹਦੀ ਖੁਆਇਸ਼ ਪੂਰੀ ਕੀਤੀ, ਕਿੰਨਾ ਇਹਨੂੰ ਪਿਆਰ ਦਿੱਤਾ, ਜਿਹੜੀ ਚੀਜ਼ ਕਹਿੰਦੀ ਉਹ ਲਿਆ ਕੇ ਦਿੱਤੀ। ਬਸ ਇੱਕ ਜ- ਉਹ ਕਮੀ ਜੋ ਮੈਨੂੰ ਚਾਹੀਦਾ ਉਹ ਚੀਜ਼ ਮੈਨੂੰ ਨਹੀਂ ਮਿਲੀ। ਕੀ ਫਾਇਦਾ ਇਹਦਾ? ਆਪਣੇ ਭਰਾਵਾਂ ਬਾਰੇ ਸੋਚਦੀ ਹੈ। ਇੱਕ ਦੋ ਭੈਣ ਚੋਦ ਜਿਹੜੇ ਬੈਠੇ ਉੱਥੇ ਇਹਦੇ ਪੇਕੇ ਭੁੱਖੇ ਨੰਗੇ, ਨਾ ਤੁਸੀਂ ਵੇਖਿਆ ਕਰਨ ਲੱਗਿਆ ਨਾ ਉਹਨਾਂ ਕੋਈ ਵੇਖਿਆ ਵੀ ਇਹਨੂੰ ਕੀ ਚਾਹੀਦਾ ਕੀ ਨਹੀਂ। ਕਦੀ ਕਦੀ ਮੈਨੂੰ ਐਂ ਲੱਗਦਾ ਮੇਰਾ ਨਹੀਂ ਜ਼ਿਆਦਾ ਉਹਦਾ ਸੋਚਦੀ ਹੈ ਭਰਾ ਆਪਣੇ ਦਾ।
ਚੱਲ ਚੰਗਾ ਛੱਡ ਹੁਣ ਤੂੰ ਪੁਰਾਣੀਆਂ ਗੱਲਾਂ, ਉੱਠ ਤੇ ਜਾ ਵੇਖ, ਫੜ ਕੇ ਲੱਤੋਂ ਤੇ ਪਚਾ ਨੂੰ ਰਸੋਈ 'ਚ ਕੰਮ ਕਰੇ ਜਾ ਕੇ।
ਬਚਾਉਣਾ ਹੈ ਇਹਨੇ ਨਾ, ਮੈਨੂੰ ਐਂ ਲੱਗਦਾ ਇਹਨੇ ਦਾ ਮੂੰਹ ਬੰਦ ਕੀਤੇ ਆਪਣੇ ਪੇਕਿਆਂ ਦੇ, ਇਹਨੇ ਕੋਈ ਫੂਕ ਮਾਰੀ ਆ, ਨਹੀਂ ਤੇ ਉਹ ਨਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕੀ ਕੁਝ ਹੋਣ ਡਿਆ ਘਰ 'ਚ। ਜਿੰਨੀਆਂ ਮੈਂ ਉੱਥੇ ਗੱਲਾਂ ਕਰਕੇ ਆਇਆ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕੀ ਚਾਹੁੰਦਾ ਹਾਂ।
ਕੀ ਪਤਾ ਕੀ ਕਰਦੀ ਫਿਰਦੀ ਹੈ। ਜਾ ਤੂੰ।
ਕੋਈ ਨਹੀਂ ਜਾਨਾ ਇਹਦੇ ਵੱਲ ਹੁਣ ਮੈਂ।
ਹੈ ਸਰਕਾਰਾਂ ਬੈਠੀਆਂ ਹੋਈਆਂ ਸੱਜ ਕੇ, ਕੀ ਗੱਲ ਹੈ? ਗੱਲ ਕੁਝ ਖਾਦਾ ਪੀਤਾ ਕਿ ਭੁੱਖੇ ਤੁਰੇ ਫਿਰਨ ਦੇ ਜੇ ਕਿ ਵਰਤ ਰੱਖਿਆ ਹੈ?
ਕੋਈ ਨਾ, ਜਦੋਂ ਮੈਨੂੰ ਭੁੱਖ ਲੱਗੂਗੀ ਮੈਂ ਆਪੇ ਖਾ ਲੂੰਗੀ।
ਹੂੰ। ਅੱਛਾ, ਆਪਣਾ ਤੇ ਸੋਚ ਲੈ ਵੀ ਜਦੋਂ ਮੈਨੂੰ ਭੁੱਖ ਲੱਗੀ ਉਦੋਂ ਖਾ ਲੂੰਗੀ। ਘਰ ਦੇ ਬਾਕੀ ਵੀ ਜੀ ਹੈਗੇ ਆ, ਮੈਂ ਵੀ ਹੈਗਾ ਆ, ਮੇਰੀ ਮਾਂ ਵੀ ਹੈਗੀ ਆ, ਉਹਨਾਂ ਵਾਸਤੇ ਵੀ ਕੁਝ ਸੋਚ ਲਓ, ਦੇ ਲਓ ਕਸ਼ਟ ਥੋੜਾ ਬਹੁਤਾ ਹੱਥਾਂ ਨੂੰ ਕਿ ਨਹੀਂ? ਨਾਲੇ ਤੁਹਾਡੇ ਡੈਡੀ ਜੀ ਵੀ ਆਉਣ ਵਾਲੇ ਆ ਘਰੇ, ਦੋ ਦਿਨ ਹੋ ਗਏ ਬਾਹਰ ਆ, ਉਹਨਾਂ ਨੇ ਵੀ ਆਉਣਾ, ਉਹਨਾਂ ਵਾਸਤੇ ਵੀ ਕੁਝ ਬਣਾ ਲਓ ਉੱਠ ਕੇ ਕਿ ਨਹੀਂ? ਇੱਥੇ ਬੈਠੇ ਰਹਿਣਾ ਸੱਜ ਕੇ? ਜੇ ਘਰ 'ਚ ਰਹਿਣਾ ਨਾ ਤੇ ਕੰਮ ਕਰਨਾ ਪੈਣਾ ਹੈ, ਏਦਾਂ ਬੈਠਿਆ ਨਹੀਂ ਸਰਨਾ। ਮੂੰਹ ਤੇ ਕਰ ਹੁਣ ਮੇਰੇ ਵੱਲ। ਨਾਲੇ ਆ ਜਿਹੜਾ ਸਭ ਕੁਝ ਹੋਣ ਡਿਆ ਨਾ, ਇਹਦੀ ਜ਼ਿੰਮੇਵਾਰ ਤੂੰ ਆ। ਸੋਚ ਕੇ ਵੇਖ ਇੱਕ ਵਾਰ, ਜੇ ਤੂੰ ਘਰ ਦੇ ਕੰਮ ਕਰਨ ਨੂੰ ਇੱਥੇ ਬੈਠੀ ਆ ਨਾ ਤੇ ਤੂੰ ਕਿਤੇ ਵੀ ਕਰ ਸਕਦੀ ਆ। ਚੱਲ ਜਾ ਬਾਹਰ, ਬਣ ਜਾ ਨੌਕਰਾਣੀ, ਕਰੀ ਜਾ ਘਰਾਂ ਦੇ ਕੰਮ, ਕੰਮ ਕਰੀ ਜਾ। ਅਸੀਂ ਤੇ ਚੱਲ ਜਾਣਾ ਪਰਦੇਸਾਂ ਨੂੰ, ਤੇ ਉੱਥੇ ਜਾਣ ਦਾ ਕਾਰਨ ਮੇਰਾ ਤੂੰ ਹੀ ਆ। ਤੇਰੇ ਤੋਂ ਸੱਦ ਕੇ ਚੱਲਿਆ ਮੈਂ, ਨਹੀਂ ਤੇ ਮੈਂ ਕਿਤੇ ਨਹੀਂ ਜਾਣਾ। ਆਪਣਾ ਇੱਥੇ ਕਾਰੋਬਾਰ ਸਾਂਭਣਾ ਹੀ ਜਿੰਨਾ ਤੂੰ ਤੰਗ ਕੀਤਾ ਹੀ। ਵੇਖ ਲਾ, ਇੱਕ ਤੂੰ ਆ ਜਿਹੜੀ ਮੇਰੇ ਬਾਰੇ ਸੋਚਦੀ ਨਹੀਂ, ਜਿਹਦੇ ਨਾਲ ਚਾਰ ਲਾਵਾਂ ਲਈਆਂ, ਤੂੰ ਉਹਦੇ ਬਾਰੇ ਨਹੀਂ ਸੋਚਦੀ, ਤੇ ਇੱਕ ਉਹ ਆ ਜਿਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਤੇ ਮੇਰੇ ਨਾਲ ਇੰਨਾ ਲਗਾ ਕਰਦੀ ਆ, ਅਗਲੀ ਲੈ ਕੇ ਚੱਲੀ ਨਾ ਮੈਨੂੰ। ਤੂੰ ਕੀ ਕੀਤਾ ਈ?
ਅੱਛਾ, ਤੁਹਾਨੂੰ ਨਾ ਬਾਹਰ ਜਾਣ ਦੀ ਨਹੀਂ ਪਈ, ਤੁਸੀਂ ਨਾ ਆਪਣੇ ਸਿਰਫ ਲਾਲਚ ਨੂੰ ਚੱਲੇ ਜੇ ਬਾਹਰ। ਤੁਹਾਨੂੰ ਕੀ ਲੱਗਦਾ ਵਾ ਉਹ ਤੁਹਾਨੂੰ ਬਾਹਰ ਲੈ ਜਾਊਗੀ ਤੇ ਤੁਹਾਨੂੰ ਜਾਂਦੇ ਗੱਡੀ 'ਚ ਬਹਾ ਦੂਗੀ? ਉਹਨੇ ਵੀ ਨਾ ਆਪਣੇ ਉੱਥੇ ਜਾ ਕੇ ਕੰਮ ਹੀ ਕਢਵਾਉਣੇ ਆ, ਕੰਮ ਤੇ ਲਵਾਊਗੀ। ਐਡੀ ਤੇ ਉਹ ਹੈ ਨਹੀਂ ਕਿ ਰਾਜੇ ਦੀ ਧੀ ਕਿ ਜਾਂਦਿਆਂ ਕੋ ਚਾਰ ਪੰਜ ਗੱਡੀਆਂ ਲੱਗੀਆਂ ਹੋ ਗਈਆਂ ਤੇ ਤੁਹਾਨੂੰ ਜਾ ਕੇ ਗੱਡੀ 'ਚ ਬਹਾ ਦੂਗੀ ਤੇ ਆਲੀਸ਼ਾਨ ਘਰ ਦੇ ਦੂਗੀ। ਇਹ ਉਹ ਸਿਰਫ ਨਾ ਮਤਲਬ ਹੀ ਆ। ਇਹ ਵੀ ਤੁਸੀਂ ਵੇਖ ਲਿਓ, ਥੋੜੇ ਟਾਈਮ ਦੀ ਗੱਲ ਹੋਣੀ, ਤੁਹਾਨੂੰ ਆਪਣੇ ਆਪ ਉਹਦੀ ਅਸਲੀਅਤ ਨਾ ਸਾਰਾ ਕੁਝ ਸਾਹਮਣੇ ਆ ਜਾਣੀ ਜੇ।
ਭਾਵੇਂ ਮਤਲਬ ਹੀ ਹੋਵੇ, ਜੋ ਮਰਜ਼ੀ ਹੋਵੇ, ਤੇਰੇ ਤੋਂ ਤੇ ਖਹਿੜਾ ਛੁੱਟੂਗਾ ਨਾ ਮੇਰਾ। ਚੱਲ ਉਹ ਤੇ ਮੈਨੂੰ ਫੇਰ ਬਾਹਰ ਲੈ ਕੇ ਜਾਣੀ, ਤੂੰ ਕੀ ਕੀਤਾ ਈ?
ਮੇਨ ਤੇ ਇਹੋ ਹੀ ਆ ਨਾ, ਤੁਸੀਂ ਮੇਰੇ ਤੋਂ ਭੱਜਦੇ ਜੇ। ਤੁਹਾਨੂੰ ਤੇ ਇਹੋ ਹੀ ਆ ਕਿਹੜੇ ਵੇਲੇ ਹੋਵੇ ਉਹ ਤੁਹਾਨੂੰ ਬਾਹਰ ਲੈ ਜੇ ਜਾਂ ਸਿਮਰਤ ਚੱਲ ਜੇ। ਮੇਨ ਤਾਂ ਤੁਸੀਂ ਮੇਰੇ ਤੋਂ ਖਹਿੜਾ ਛਡਾਉਣਾ ਚਾਹੁੰਦੇ ਜੇ।
ਤੇ ਛਡਾਉਣਾ ਨਹੀਂ ਆ, ਤੂੰ ਕੀ ਕੀਤਾ ਦੱਸ ਮੈਨੂੰ? ਤੈਨੂੰ ਇੰਨਾ ਕੁਝ ਕਿਹਾ, ਤੂੰ ਮੰਨੀ ਕੋਈ ਗੱਲ ਮੇਰੀ? ਹਰ ਵਕਤ ਉਹਦਾ ਸੋਚਦੀ ਆਪਣੇ ਭਰਾ ਦਾ, ਆਖਿਰ ਕਰਜ਼ਾ ਉਹਦਾ ਸਿਰ ਤੇ, ਇਹਦਾ ਨਹੀਂ ਤੈਨੂੰ ਖਿਆਲ? ਹੁਣ ਵੱਧ ਗਿਆ ਨਾ ਕੰਮ, ਕੀ ਮਿਲਿਆ ਈ?
ਵੇਖੋ ਵੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪਿਆਰ ਨਾਲ ਸਮਝਾਉਂਦੀ। ਮੈਂ ਜ਼ਰੂਰੀ ਨਹੀਂ ਆ ਕਿ ਮੈਂ ਆਪਣੇ ਭਰਾ ਦਾ ਸੋਚਦੀ, ਮੈਂ ਤੁਹਾਡਾ ਵੀ ਉਹਨਾਂ ਸੋਚਦੀ ਆ, ਪਰ ਮੈਨੂੰ ਤਾਂ ਸਮਝਣ ਦੀ ਕੋਸ਼ਿਸ਼ ਕਰੋ ਨਾ।